ਧੋਬੀਆਣਾ ਬਸਤੀ ਤੋਂ ਜਾਅਲੀ ਪੁਲਿਸ ਮੁਲਾਜ਼ਮ ਦੇ ਕੋਲ ਹੱਥਕੜੀ ਵੀ ਨਿਕਲੀ ਜਾਅਲੀ, ਐਸਐਚਓ ਨੇ ਕਿਹਾ ਮੰਗਵਾਈ ਸੀ ਆਨਲਾਈਨ, ਇਹ ਸੀ ਇੱਕ ਖਿਡੌਣਾ। ਮੰਗਲਵਾਰ ਨੂੰ ਦੋ ਵਜੇ ਦੇ ਲਗਭਗ ਐਸਐਚਓ ਥਾਣਾ ਸਿਵਲ ਲਾਈਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੀ ਕੱਲ੍ਹ ਜੋ ਬਠਿੰਡਾ ਦੇ ਇੱਥੇ ਆਪਣਾ ਪੱਕਾ ਧੋਬੀਆਣਾ ਵਿਖੇ ਇੱਕ ਵਿਅਕਤੀ ਨੂੰ ਉਹਨਾਂ ਵੱਲੋਂ ਰਾਊਂਡ ਅਪ ਕੀਤਾ ਗਿਆ ਸੀ, ਕਿਉਂਕਿ ਪਰਿਵਾਰਕ ਮੈਂਬਰਾਂ ਨੇ ਇਲਜ਼ਾਮ ਲਗਾਏ ਸੀ ਕਿ ਇਹ ਵਿਅਕਤੀ ਐਸਟੀਐਫ ਦਾ ਮੁਲਾਜ਼ਮ ਦੱਸ ਕੇ ਆਪਣੇ ਆਪ ਨੂੰ ਤੇ ਉਹਨਾਂ ਦੇ ਕੋਲੋਂ ਪੈਸੇ ਦੀ ਮੰਗ ਕਰਦਾ ਹੈ। ਅਤੇ ਐਸਐਚਓ ਨੇ ਕਿਹਾ ਕਿ ਇਹ ਵਿਅਕਤੀ ਨਸ਼ੇ ਦਾ ਆਦੀ ਹੈ ਤੇ ਇਸ ਦੇ ਕੋਲ ਜੋ ਹੱਥਕੜੀ ਮਿਲੀ ਹੈ, ਉਹ ਵੀ ਇੱਕ ਇਸ ਨੇ ਆਨਲਾਈਨ ਆਪਣਾ ਮੰਗਵਾਈ ਸੀ, ਇਹ ਵੀ ਇੱਕ ਆਪਣਾ ਜਾਅਲੀ ਹੈ ਅਤੇ ਇਹ ਵੀ ਇੱਕ ਖਿਡੌਣਾ ਹੈ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਪੂਰੀ ਛਾਣਬੀਣ ਕਰਨ ਤੋਂ ਬਾਅਦ ਇਸ ਵਿਅਕਤੀ ਨੂੰ ਉਹਨਾਂ ਦੇ ਪਰਿਵਾਰ ਦੇ ਹਵਾਲੇ ਆਪਣਾ ਕੀਤਾ ਗਿਆ ਹੈ। ਅਤੇ ਉਹਨਾਂ ਕਿਹਾ ਕਿ ਜੋ ਇਹ ਵਿਅਕਤੀ ਸੀ, ਇਹ ਨਸ਼ੇ ਦਾ ਆਦੀ ਸੀ ਅਤੇ ਇਹ ਅਕਸਰ ਹੀ ਉੱਥੇ ਆਪਣਾ ਆਉਂਦਾ ਜਾਂਦਾ ਰਹਿੰਦਾ ਸੀ, ਜਿਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਨੇ ਇਸ ਦੀ ਆਪਣਾ ਵੀ ਇਸ ਨੂੰ ਉੱਥੇ ਆਪਦੇ ਘਰ ਦੇ ਵਿੱਚ ਅੰਦਰ ਬੰਨ੍ਹ ਕੇ ਇਹਦੀ ਕੁੱਟਮਾਰ ਕੀਤੀ ਅਤੇ ਉਸ ਤੋਂ ਬਾਅਦ ਇਹਨਾਂ ਵੱਲੋਂ ਆਪਣਾ ਪੁਲਿਸ ਵੱਲੋਂ ਸਿਵਲ ਲਾਈਨ ਦੀ ਆਪਣਾ ਸਿਵਲ ਲਾਈਨ ਥਾਣੇ ਦੀ ਪੁਲਿਸ ਵੱਲੋਂ ਇਸ ਨੂੰ ਫਸਟ ਏਡ ਵੀ ਆਪਣੀ ਦਿੱਤੀ ਗਈ ਅਤੇ ਉਸ ਤੋਂ ਬਾਅਦ ਇਹਨਾਂ ਦੇ ਪਰਿਵਾਰ ਨੂੰ ਬੁਲਾ ਕੇ ਉਹਨਾਂ ਦੇ ਹਵਾਲੇ ਇਸ ਨੂੰ ਆਪਣਾ ਕੀਤਾ ਗਿਆ। ਇਹ ਮਾਮਲਾ ਕਾਫੀ ਆਪਣਾ ਹਾਈਲਾਈਟ ਹੋ ਗਿਆ ਸੀ, ਕਿਉਂਕਿ ਬੀਤੀ ਕੱਲ੍ਹ ਧੋਬੀਆਣਾ ਬਸਤੀ ਵਿਖੇ ਇੱਕ ਵਿਅਕਤੀ ਜੋ ਆਪਣੇ ਆਪ ਨੂੰ ਐਸਟੀਐਫ ਦਾ ਮੁਲਾਜ਼ਮ ਇਹ ਆਪਣਾ ਦੱਸ ਕੇ ਤੇ ਇੱਕ ਇੱਕ ਘਰ ਦੇ ਅੰਦਰ ਪੈਸੇ ਦੀ ਮੰਗ ਕਰ ਰਿਹਾ ਸੀ, ਤਾਂ ਉਹਨਾਂ ਵੱਲੋਂ ਇਸ ਨੂੰ ਫ- ਆਪਣਾ ਉੱਥੇ ਫੜ ਲਿਆ ਗਿਆ ਤੇ ਉਸ ਤੋਂ ਬਾਅਦ ਇਹਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਫਿਰ ਇਸ ਨੂੰ ਆਪਣਾ ਪੁਲਿਸ ਦੇ ਹਵਾਲੇ ਕੀਤਾ ਗਿਆ ਸੀ।
ਨਹੀਂ, ਉਹ ਐਕਚੁਅਲੀ ਅਸੀਂ ਕਰ ਲਿਆ ਵੈਰੀਫਾਈ, ਉਹ ਮੁਲਾਜ਼ਮ ਨਹੀਂ ਹੈਗਾ। ਉਹ ਕੋਈ ਉੱਪਲੀ ਅਹ, ਸੰਗਰੂਰ ਵਾਲੀ ਸਾਈਡ ਪਿੰਡ ਦਾ ਰਹਿਣ ਵਾਲਾ। ਉਹ ਖਾਸ ਉਹ ਪਿੰਡ ਨਹੀਂ, ਉਹਦੇ ਨੇੜੇ ਪਿੰਡ ਸੀਗਾ ਤੇ ਉਹ ਉੱਥੇ ਗਿਆ ਸੀਗਾ। ਉਹ ਨਸ਼ੇ ਕਰਨ ਦਾ ਆਦੀ ਹੈ ਤੇ ਇੱਕ ਉਹਦੇ ਕੋਲੇ ਹੱਥ ਕੜੀ ਸੀ, ਬਰਾਮਦ ਹੋਈ ਸੀ ਮੌਕੇ ਤੋਂ। ਉਹ ਕੋਈ ਸਾਡੀ ਕੋਈ ਅਫੀਸ਼ੀਅਲ ਹੱਥ ਕੜੀ ਨਹੀਂ ਸੀਗੀ, ਤਾਂ ਕੋਈ ਆਨਲਾਈਨ ਜਿਹੜੀ ਮਿਲ ਜਾਂਦੀ ਹੈ ਉਹ ਚੀਜ਼ ਲੈ ਕੇ ਉਹ ਬਸ ਉੱਥੇ ਕੋਈ ਨਸ਼ੇ ਦੀ ਮੰਗ ਕਰ ਰਿਹਾ ਸੀ ਉਹਨਾਂ ਤੋਂ। ਤੇ ਪਹਿਲਾਂ ਵੀ ਉੱਥੋਂ ਵੈਰੀਫਾਈ ਵੀ ਕੀਤਾ ਵੀ ਇੱਥੇ ਹੀ ਤੁਰਿਆ ਤੁਰਿਆ ਫਿਰਦਾ ਹੁੰਦਾ ਸੀਗਾ। ਉਹਦੇ ਬਾਅਦ ਚ ਕੁੱਟਮਾਰ ਵੀ ਹੋਈ ਸੀ ਉਹਦੀ, ਕਾਫੀ ਕੁੱਟਮਾਰ ਹੋਈ ਸੀ, ਫਿਰ ਉਹਨੂੰ ਮੁੱਢਲੀ ਸਹਾਇਤਾ ਦੇ ਦਿੱਤੀ ਸੀ, ਕਰਵਾ ਦਿੱਤੀ ਸੀ।
ਕਿੰਨਾ ਕਿੰਨਾ ਵੱਲੋਂ ਕੀਤੀ ਗਈ ਹੈ ਜੀ ਕੁੱਟਮਾਰ?
ਇਹ ਜਿਹੜੇ ਉੱਥੇ ਘਰੇ ਗਿਆ ਸੀਗਾ, ਇਹ ਇਹਦੇ ਦੱਸਣ ਮੁਤਾਬਕ ਉਸ ਗਲੀ ਦੇ ਵਿੱਚ ਗਿਆ, ਇਹ ਨਸ਼ੇ ਦੀ ਮੰਗ ਕਰ ਰਿਹਾ ਸੀ। ਕੋਈ ਸੁੱਖੀ ਪ੍ਰਧਾਨ ਦਾ ਘਰ ਹੈ ਤੇ ਉੱਥੇ ਜਿੱਥੇ ਨੂੰ ਬੰਨ੍ਹ ਬੰਨ੍ਹ ਕੇ ਰੱਖਿਆ ਹੋਇਆ ਸੀਗਾ, ਉਹਨਾਂ ਨੇ ਫਿਰ ਇਹਦੀ ਕੁੱਟਮਾਰ ਕੀਤੀ।
ਕਿੰਨੇ ਜਣੇ ਸੀ ਸਰ?
ਉੱਥੇ ਤਾਂ ਚਲੋ ਘਰ ਦੇ ਮੈਂਬਰ ਦੋ, ਘਰ ਦੇ ਮੈਂਬਰ ਦੋ, ਉਹਨਾਂ ਦੇ ਕਿਰਾਏਦਾਰ, ਬਾਕੀ ਤਾਂ ਚਲੋ ਮੁਹੱਲੇ ਦੇ ਹੋਰ ਆਦਮੀ ਅਹ ਵੀ ਲੋਕ ਸੀਗੇ, ਪਰ ਇਹ ਨਸ਼ੇ ਦਾ ਕਾਫੀ ਆਦੀ ਹੈ।
ਨਹੀਂ, ਜਿਹੜਾ ਤੁਸੀਂ ਰਾਉਂਡ ਅਪ ਕੀਤਾ ਉਸ ਤੋਂ ਦੇ ਹੁਣ ਉਹਨਾਂ ਨਾਲ ਵੀ ਸੀਗਾ ਕੋਈ?
ਨਹੀਂ, ਉਹ ਇਕੱਲਾ ਹੀ ਸੀਗਾ ਜੀ, ਉਹ ਇਕੱਲਾ ਹੀ ਸੀਗਾ। ਉਹ- ਉਹਦੀ ਤੁਹਾਨੂੰ ਦੱਸਿਆ ਵੀ ਕੁੱਟਮਾਰ ਹੋਈ ਸੀ, ਫਿਰ ਉਹਨੂੰ ਫਸਟ ਏਡ ਦਵਾ ਕੇ ਫਿਰ ਬਾਅਦ ਚ ਉਹਦੇ ਘਰਦਿਆਂ ਦੇ ਹਵਾਲੇ ਕਰਤਾ ਸੀ। ਹੋਰ ਕੋਈ ਮੁਲਾਜ਼ਮ ਵਾਲੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਮੁਲਾਜ਼ਮ ਨਹੀਂ ਹੈ।
ਜਿਵੇਂ ਜਿਵੇਂ ਉਸ ਘਰ ਦੇ ਘਰਦਿਆਂ ਦੇ ਕਹਿਣ ਦੇ ਮੁਤਾਬਕ, ਜਿਨ੍ਹਾਂ ਨੇ ਤੁਹਾਨੂੰ ਕੰਪਲੇਂਟ ਕੀਤੀ ਸੀ ਇਸ ਦੀ, ਵੀ ਉਹ ਕਹਿੰਦੇ ਵੀ ਸਾਡੇ ਤੋਂ ਪੈਸੇ ਦੀ ਮੰਗ ਕਰ ਰਿਹਾ ਸੀਗਾ ਜੀ।
ਹਾਂਜੀ ਹਾਂਜੀ। ਹੂੰ ਹੂੰ ਪੈਸੇ ਉਹ ਤੋਂ ਕੁਝ ਕੋਈ ਬਰਾਮਦ ਹੋਇਆ ਨਹੀਂ ਹੈਗਾ।
ਇਸ ਤਰ੍ਹਾਂ
ਉਹਦੇ ਜਿਹੜੇ ਇੱਕ ਦੋ ਆਈਡੀ ਪ੍ਰੂਫ ਸੀਗੇ, ਜਿਹੜਾ ਮੈਂ ਤੁਹਾਨੂੰ ਦੱਸਿਆ ਪਹਿਲਾਂ ਐਡਰੈਸ, ਉਹੀ ਸੀਗੇ ਉਹਦੇ ਕੋਲ ਆਈਡੀ ਪ੍ਰੂਫ। ਨਾ ਹੀ ਕੋਈ ਨਸ਼ਾ ਬਰਾਮਦ ਹੋਇਆ, ਨਾ ਹੀ ਕੋਈ ਪੈਸਾ ਬਰਾਮਦ ਹੋਇਆ।
ਕਿੰਨੇ ਟਾਈਮ ਤੋਂ ਸਰ ਉਹਨਾਂ ਦੇ ਘਰ ਜਾ ਰਿਹਾ ਸੀ?
ਇਹ ਦੋ ਤਿੰਨ ਦਿਨ ਤੋਂ ਦੱਸ ਜਾ ਰਿਹਾ ਸੀ।
ਹਾਂਜੀ।
ਤੇ ਤੁਸੀਂ ਵੈਰੀਫਾਈ ਪ੍ਰੋਪਰ ਤਰੀਕੇ ਨਾਲ ਕਰ ਲਿਆ ਤੇ ਕੀ ਨਿਕਲ ਕੇ ਸਾਹਮਣੇ ਆਇਆ?
ਹਾਂਜੀ ਹਾਂਜੀ ਕਰ ਲਿਆ, ਕਰ ਲਿਆ। ਉਹ ਬਸ ਇਹ ਨਸ਼ੇ ਦਾ ਬਹੁਤ ਜ਼ਿਆਦਾ ਆਦੀ ਹੈ ਜੀ, ਐਵੇਂ ਹੀ ਤੁਰਿਆ ਫਿਰਦਾ ਰਹਿੰਦਾ। ਉਹਨੂੰ ਘਰਦਿਆਂ ਦੇ ਹਵਾਲੇ ਕਰਤਾ ਤੇ ਅਸੀਂ ਲਿਖਤ 'ਚ ਵੀ ਉਹਨਾਂ ਤੋਂ ਇਹੀ ਲਿਆ ਵੀ ਇਹਨੂੰ ਛੇਤੀ ਛੇਤੀ ਕਿਤੇ ਤੁਸੀਂ ਸੈਂਟਰ ਜਾਂ ਕਿਸੇ ਨਸ਼ਾ ਛੁਡਾਊ ਸੈਂਟਰ ਦੇ ਵਿੱਚ ਜਾਂ ਉੱਥੇ ਐਡਮਿਟ ਕਰਾਓ। ਜੇ ਸਾਡੀ ਹੈਲਪ ਦੀ ਲੋੜ ਹੈ ਤਾਂ ਅਸੀਂ ਵੀ ਜ਼ਰੂਰ ਉਹਨਾਂ ਦੀ ਹੈਲਪ ਕਰਾਂਗੇ।
ਜਿਹੜੀ ਹੱਥ ਕੜੀ ਮਿਲੀ ਸੀ ਸਰ, ਉਹ ਮਤਲਬ ਕਿ ਕਿਸ ਤਰ੍ਹਾਂ ਉਹਦੇ ਕੋਲ ਆਈ?
ਉਹ ਤੁਹਾਨੂੰ ਦੱਸਿਆ ਜੀ, ਉਹ ਨਹੀਂ ਨਹੀਂ ਉਹ ਸਾਡੀ ਉਹ ਅਫੀਸ਼ੀਅਲ ਜਿਹੜੀ ਹੈਗੀ ਉਹ ਨਹੀਂ ਹੈਗੀ। ਉਹ ਜਿਹੜੀਆਂ ਆਨਲਾਈਨ ਖਿਡੌਣੇ ਟਾਈਪ ਦੇ ਮਿਲ ਜਾਂਦੇ ਆ ਇੱਥੋਂ ਆਨਲਾਈਨ, ਉਹੀ ਹੈ।